ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਆਓ ਤੁਹਾਨੂੰ ਦੱਸਦੇ ਹਾਂ ਕੈਨੇਡਾ ਦੀ ਅਸਲੀਅਤ। ਦੋਸਤੋ, ਅੱਜ ਕੱਲ੍ਹ ਹਰ ਇੱਕ ਦਾ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਮੈਂਬਰ ਬਾਹਰ ਤਾਂ ਗਿਆ ਹੀ ਆ। ਖਾਸ ਕਰ ਗੱਲ ਕਰੀਏ ਕੈਨੇਡਾ ਤਾਂ ਗਿਆ ਹੀ ਆ। ਜਦੋਂ ਵੀ ਕੈਨੇਡਾ ਵਾਲੇ ਇੰਡੀਆ ਆਉਂਦੇ ਨੇ ਤਾਂ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਦੇ ਨੇ, ਮਹਿੰਗੇ ਸੋਨੇ ਦੇ ਸੈੱਟ ਵੀ ਪਾਏ ਹੁੰਦੇ। ਲੋਕ ਦੇਖ ਕੇ ਇਹਨਾਂ ਦਾ ਸੋਨਾ ਤੇ ਉਹ ਵੀ ਜਾਂਦੇ ਨੇ ਭਰਮਾ, ਕਹਿੰਦੇ ਅਸੀਂ ਵੀ ਜਾਣਾ ਹੈ ਬਾਹਰ ਤੇ ਜਿੱਥੋਂ ਡਾਲਰ ਲਵਾਂਗੇ ਕਮਾ। ਜਦੋਂ ਪਹੁੰਚਦੇ ਕੈਨੇਡਾ, ਦੇਖ ਲਓ ਹਾਲਾਤ, 50-50, 60-60 ਸਾਲਾਂ ਦੀਆਂ ਮਾਤਾਵਾਂ, ਬੇਬੇ, ਬਜ਼ੁਰਗ। ਆਹ ਦੇਖ ਲਓ, ਮਾਤਾ ਕੋ ਗੋਡਿਆਂ ਤੱਕ ਨਹੀਂ ਤੁਰਿਆ ਜਾਂਦਾ, ਫਿਰ ਵੀ ਬਾਲਟੀ ਲੈ ਕੇ ਭੱਜੀ ਤੁਰੀ ਜਾਂਦੀ ਆ ਕਿ ਦਿਹਾੜੀ ਲਾਉਣੀ ਆ, ਦਿਹਾੜੀ ਲਾਵਾਂਗੇ ਤੇ ਖਾਵਾਂਗੇ। ਇਹ ਹਾਲ ਆ ਕੈਨੇਡਾ ਦੇ। ਇੱਥੇ ਸਾਡੇ ਪ੍ਰਵਾਸੀ ਮਜ਼ਦੂਰਾਂ ਨੇ ਕਬਜ਼ਾ ਕਰ ਲਿਆ ਏ, ਕੈਨੇਡਾ 'ਚ ਅਸੀਂ ਪ੍ਰਵਾਸੀ ਮਜ਼ਦੂਰ ਬਣੇ ਫਿਰਦੇ ਆ। ਇੱਥੇ ਇਹਨਾਂ ਦੀ 50-50, 60-60 ਕਿੱਲੇ ਜ਼ਮੀਨ ਆ, ਪਰ ਉੱਥੇ ਜਾ ਕੇ ਦੇਖ ਲਓ ਕਿੱਦਾਂ ਦਿਹਾੜੀ ਲਈ ਤਰਸਦੇ ਫਿਰਦੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਡਾ ਕੈਨੇਡਾ ਦੇ ਬਾਰੇ ਕੀ ਖਿਆਲ ਆ।